ਕੁਦਰਤ ਦਾ ਕਹਿਰ ਵਾਪਰਿਆ ਕਿ ਸਾਨੂੰ ਤੁਰਨ ਨੂੰ ਵੀ ਇੱਥੋਂ ਜਗ੍ਹਾ ਨਹੀਂ। ਕੀ ਕੀ ਆਸਾਂ ਲਾਈਆਂ ਸੀ, ਇਹਦਾ ਉਹ ਜਾਣਦਾ, ਸਤਿਗੁਰ ਜਾਣਦਾ, ਪ੍ਰਮਾਤਮਾ ਜਾਣਦਾ, ਪਰ ਉਹਨੇ ਇੱਕ ਮਿੰਟ 'ਚ ਹੀ ਸਾਡਾ ਢਹਿ ਢੇਰੀ ਕਰ ਦਿੱਤਾ ਬਾਈ ਜੀ।
ਕਿਵੇਂ ਪਈ ਅੱਗ?
ਇਹ ਕੁਦਰਤ ਜਾਣਦੀ ਜੀ, ਅਸੀਂ ਘਰੇ ਸੀਗੇ ਵੀ ਕਿੱਦਾਂ ਪਈ ਅੱਗ, ਸਾਨੂੰ ਪਤਾ ਨਹੀਂ ਲੱਗਾ ਵੀ ਅੱਜ ਤੱਕ। ਨੂੰ ਅਸੀਂ ਇੱਥੇ ਪਹੁੰਚੇ, ਸੁਨੇਹਾ ਮਿਲਿਆ ਤੇ ਉਦੋਂ ਨੂੰ ਕਹਿਰ ਗੁਜ਼ਰ ਚੁੱਕਿਆ ਸੀਗਾ ਜੀ।
ਤੁਹਾਨੂੰ ਕਿਸੇ ਨੇ ਦੱਸਿਆ ਆ ਕੇ?
ਹਾਂਜੀ, ਸਾਨੂੰ ਗੁਆਂਢੀਆਂ ਨੇ ਰੌਲਾ ਪਾਇਆ ਵੀ ਉੱਧਰ ਧੂੰਆਂ ਨਿਕਲੀ ਜਾਂਦਾ, ਜਾ ਕੇ ਪਤਾ ਲਓ ਖੇਤ ਕੀ ਹੋ ਗਿਆ ਕੀ ਨਹੀਂ।
ਘਰੇ ਤਾਂ ਫਿਰ ਹਾਲਾਤ ਬਹੁਤ ਮਾੜੇ ਹੋ ਗਏ ਨੇ ਜਦੋਂ ਪਤਾ ਲੱਗਿਆ ਤੁਹਾਨੂੰ ਇਹ ਸਾਰਾ।
ਬਸ ਪੰਦਰਾਂ ਮਿੰਟ ਪਹਿਲਾਂ ਹੱਸ ਰਹੇ ਸੀ ਤੇ ਉਦੋਂ ਬਾਅਦ ਤਾਂ ਬਸ ਕਹਿਰ ਦੀ ਗੁਜ਼ਰ ਗਿਆ, ਸਮਝ ਲਓ ਸੋਗ ਹੀ ਪੈ ਗਿਆ ਸਰ। ਤਿੰਨ ਬੇਟੀਆਂ ਮੇਰੇ ਜੀ ਤੇ ਇਸੇ 'ਤੇ ਗੁਜ਼ਾਰਾ ਕਰ ਰਹੇ ਹਾਂ ਜੀ। ਇਹ ਤਾਂ ਸਾਨੂੰ ਪਤਾ ਕਿ ਸਾਡੇ ਦਿਲ 'ਤੇ ਕੀ ਬੀਤਦੀ ਆ। ਅੱਜ ਅਸੀਂ ਆਪ ਦਾ ਖਾਣਾ ਸੀਗਾ, ਕਿੱਥੇ ਹੱਥ ਅੱਡੇ ਫਿਰਦੇ ਹਾਂ ਅਸੀਂ ਅੱਜ।
ਬੰਦੇ ਨੂੰ ਹੁੰਦਾ ਹੀ ਹੈ ਚਾਅ ਕਿ ਹੁਣ ਇਹ ਮਹੀਨੇ ਰੁਪਏ ਆਉਣਗੇ, ਪਤਾ ਹੁੰਦਾ ਸਭ ਨੂੰ ਕਿ ਫਸਲ ਪੱਕ ਗਈ ਹੈ, ਚਲੋ ਮਿਹਨਤ ਦਾ ਮੁੱਲ ਪਊਗਾ।
ਉਹ ਤਾਂ ਫਿਰ ਸਾਰੇ ਸਾਡੇ ਸੁਪਨੇ ਟੁੱਟ ਗਏ ਸੀ, ਜੋ ਜੋ ਵੀ ਦੇਖੇ ਸੀ ਸਾਰੀ ਫੈਮਿਲੀ ਦੇ।
ਲੋਕ ਇਹ ਸੋਚਦੇ ਨੇ ਕਿ ਨਹੀਂ, ਧੀਆਂ ਅਲੱਗ ਹੁੰਦੀਆਂ, ਪੁੱਤ ਇਹ ਹੁੰਦੇ ਨੇ, ਹੈ ਨਾ। ਪਰ ਤੁਸੀਂ ਦੇਖੋ ਹੁਣ ਤੁਸੀਂ ਖੜ੍ਹੇ ਸੀ, ਕਿਵੇਂ ਤੁਹਾਨੂੰ ਚੁੱਪ ਕਰਾਇਆ, ਹੈ ਨਾ ਉਹ
ਜਿਵੇਂ ਵੀ ਨਿੱਕੇ ਹੁੰਦਿਆਂ ਨੂੰ ਪਾਲਿਆ ਪਲੋਸਿਆ, ਸਾਡੇ ਪਾਪਾ ਨੇ ਮੰਮੀ ਨੇ ਇਹਨਾਂ ਨੂੰ ਪੁੱਤਾਂ ਵਾਂਗ ਹੀ ਪਾਲਿਆ ਜੀ। ਹੁਣ ਤੱਕ ਜੋ ਇਹਦੇ ਚਾਚੂ ਸੀ, ਚਾਚੀ ਸੀ, ਸਾਰਿਆਂ ਨੇ ਪੁੱਤਾਂ ਵਾਂਗ ਹੀ ਰੱਖਿਆ। ਐ ਨਹੀਂ ਕੋਈ ਦੇਖਿਆ ਵੀ ਧੀਆਂ ਜਾਂ ਪੁੱਤ ਹੈ, ਇੱਕ ਬਰਾਬਰ ਹੀ ਰੱਖਿਆ ਇਹਨਾਂ ਨੂੰ।
ਪਿਛਲੇ ਦੋ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚੋਂ ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓ ਸਾਹਮਣੇ ਆਈਆਂ ਜਿਸ ਨੂੰ ਦੇਖ ਕੇ ਹਰ ਇੱਕ ਦੀਆਂ ਅੱਖਾਂ ਦੇ ਵਿੱਚ ਹੰਝੂ ਆਏ, ਕਿਉਂਕਿ ਕਿਸਾਨ ਜਦੋਂ ਆਪਣੀ ਫਸਲ ਨੂੰ ਪੁੱਤਾਂ ਵਾਂਗੂ ਪਾਲਦਾ ਤੇ ਜੇ ਉਹੀ ਫਸਲ ਉਸਦੇ ਅੱਖਾਂ ਮੂਹਰੇ ਸੜ ਰਹੀ ਹੋਵੇ, ਮੱਚ ਰਹੀ ਹੋਵੇ, ਤਾਂ ਤੁਸੀਂ ਆਪ ਦੇਖੋ ਕਿ ਕੀ ਬੀਤਦੀ ਹੋਊ। ਕਿਉਂਕਿ ਬਹੁਤ ਸਾਰਾ ਕੁਝ ਹੁੰਦਾ, ਕਿਸਾਨ ਨੇ ਸੋਚਿਆ ਹੁੰਦਾ ਕਿ ਜੋ ਜੋ ਰੁਪਇਆ ਆਊਗਾ ਇੱਥੇ ਲਾਉਣਾ, ਸੌ ਚੀਜ਼ਾਂ ਹੁੰਦੀਆਂ ਨੇ ਘਰ-ਬਾਰ ਚਲਾਉਣ ਦੇ ਲਈ। ਪਰ ਅੱਜ ਅਸੀਂ ਖੜ੍ਹੇ ਹਾਂ ਮਾੜੀ ਮੁਸਤਫਾ ਪਿੰਡ। ਤੁਸੀਂ ਦੇਖਿਆ ਹੋਊਗਾ ਇੱਕ ਵੀਡੀਓ ਵਾਇਰਲ ਹੋਈ ਸੀ ਬਹੁਤ ਸਾਰੀ ਸੋਸ਼ਲ ਮੀਡੀਆ ਦੇ ਉੱਪਰ। ਸਾਡੇ ਨਾਲ ਨੇ ਰਾਜ ਸਿੰਘ, ਜਿਨ੍ਹਾਂ ਦੀ ਦੋ ਕਿੱਲੇ ਪੈਲੀ ਸੀ ਔਰ ਦੋ ਕਿੱਲੇ ਜਿਹੜੇ ਆ ਸਾਰੇ ਮੱਚ ਜਾਂਦੇ ਨੇ, ਸੜ ਜਾਂਦੇ ਨੇ, ਔਰ ਉਸ ਤੋਂ ਬਾਅਦ ਉਹ ਵੀਡੀਓ ਅੱਗ ਵਾਂਗੂ ਫੈਲਦੀ ਹੈ ਸੋਸ਼ਲ ਮੀਡੀਆ 'ਤੇ। ਹਾਲਾਂਕਿ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ, ਬਹੁਤ ਸਾਰੇ ਪਿੰਡਾਂ ਪਿੰਡਾਂ ਦੇ ਵਿੱਚ ਇਹ ਘਟਨਾਵਾਂ ਹੋਈਆਂ ਔਰ ਅਸੀਂ ਖਾਸ ਤੌਰ 'ਤੇ ਪ੍ਰੋ ਪੰਜਾਬ ਦੀ ਟੀਮ ਪਹੁੰਚੀ ਹੈ ਤਾਂ ਕਿ ਗਰਾਊਂਡ ਲੈਵਲ 'ਤੇ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕੇ ਔਰ ਜਿੰਨਾ ਕੁ ਤਿਲਫੁਲ ਬਣਦਾ ਉਹਨਾਂ ਕੁ ਜਿਹੜਾ ਹਰ ਕੋਈ ਸ਼ੇਅਰ ਕਰ ਰਿਹਾ ਹੈਗਾ ਇਸ ਵੀਡੀਓ ਨੂੰ, ਔਰ ਉਸ ਤੋਂ ਬਾਅਦ ਜਿਹੜਾ ਹੈਗਾ ਮਦਦ ਵੀ ਹੋ ਰਹੀ ਹੈ। ਤਾਂ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਬਾਈ ਜੀ ਬਹੁਤ ਬਹੁਤ ਸਵਾਗਤ ਤੁਹਾਡਾ pro punjab tv 'ਤੇ ਜੀ।
ਅ, ਜਿਹੜੀ ਕੱਲ੍ਹ ਵੀਡੀਓ ਦੇਖੀ ਹੈ ਨਾ, ਬਹੁਤ ਸਾਰੀ ਲੋਕਾਂ ਨੇ ਉਹ ਸ਼ੇਅਰ ਵੀ ਕਰੀ, ਅ, ਤੁਸੀਂ ਸੀ ਅਤੇ ਤੁਹਾਡੇ ਨਾਲ ਤੁਹਾਡੇ ਬੇਟੀ ਨੇ ਮੈਨੂੰ ਲੱਗਦਾ, ਅਤੇ ਉਸ ਤੋਂ ਬਾਅਦ ਲੋਕਾਂ ਨੇ ਬੜੀ ਮਤਲਬ ਹਮਦਰਦੀ ਜਤਾਈ ਕਿ ਬਹੁਤ ਔਖਾ ਹੋਇਆ, ਕਿਉਂਕਿ ਹਰੇਕ ਪਿੰਡ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ ਹੈਗੀ ਪਿਛਲੇ ਦੋ ਦਿਨਾਂ ਦੇ ਵਿੱਚ। ਤਾਂ ਆਪਣੀ ਕਿੰਨੀ ਜ਼ਮੀਨ ਸੀ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਆਪਣੇ ਕੋਲੇ ਦੋ ਕਿੱਲੇ ਜ਼ਮੀਨ ਦੇ ਸੀ ਜੀ, ਉਹੀ ਢੂਈ ਤੋੜ ਗਏ। ਕੁਦਰਤ ਦਾ ਕਹਿਰ ਵਾਪਰਿਆ ਕਿ ਸਾਨੂੰ ਤੁਰਨ ਨੂੰ ਵੀ ਇੱਥੇ ਜਗ੍ਹਾ ਨਹੀਂ। ਕੀ ਕੀ ਆਸਾਂ ਲਾਈਆਂ ਸੀ, ਇਹ ਤਾਂ ਉਹ ਜਾਣਦਾ, ਸਤਿਗੁਰ ਜਾਣਦਾ, ਪਰਮਾਤਮਾ ਜਾਣਦਾ, ਪਰ ਉਹਨੇ ਇੱਕ ਮਿੰਟ 'ਚ ਹੀ ਸਾਡਾ ਢਹਿ ਢੇਰੀ ਕਰ ਦਿੱਤਾ ਬਾਈ ਜੀ। ਇਸ ਦੋ ਕਿੱਲੇ ਜ਼ਮੀਨ ਦੇ।
ਕਿੰਨੇ ਕਿੱਲੇ ਸੀ? ਦੋਨਾਂ ਨੂੰ ਅੱਗ ਪੈ ਗਈ?
ਹਾਂਜੀ, ਦੋਨਾਂ ਨੂੰ।
ਕਿਵੇਂ ਪਈ ਅੱਗ?
ਇਹ ਕੁਦਰਤ ਜਾਣਦੀ ਜੀ, ਅਸੀਂ ਘਰੇ ਸੀਗੇ ਵੀ ਕਿੱਦਾਂ ਪਈ ਅੱਗ, ਸਾਨੂੰ ਪਤਾ ਨਹੀਂ ਲੱਗਾ ਵੀ ਅੱਜ ਤੱਕ।
ਉੱਥੋਂ ਸ਼ੁਰੂ ਹੋਈ ਸੀ ਅੱਗ
ਹਾਂਜੀ, ਉਹ ਉਹ ਜਗ੍ਹਾ ਤੋਂ ਸ਼ੁਰੂ ਹੋਈ ਸੀਗੀ।
ਅਤੇ ਉਸ ਤੋਂ ਬਾਅਦ ਪੂਰੇ ਫਸਲ ਨੂੰ ਸਾਰੀ ਨੂੰ ਖਤਮ ਕਰ।
ਜਦੋਂ ਨੂੰ ਅਸੀਂ ਇੱਥੇ ਪਹੁੰਚੇ, ਸੁਨੇਹਾ ਮਿਲਿਆ ਅਤੇ ਉਦੋਂ ਨੂੰ ਕਹਿਰ ਗੁਜ਼ਰ ਚੁੱਕਿਆ ਸੀਗਾ ਜੀ।
ਤੁਹਾਨੂੰ ਕਿਸੇ ਨੇ ਦੱਸਿਆ ਆ ਕੇ ਫਿਰ?
ਹਾਂਜੀ, ਸਾਨੂੰ ਗੁਆਂਢੀਆਂ ਨੇ ਰੌਲਾ ਪਾਇਆ ਵੀ ਉੱਧਰ ਧੂੰਆਂ ਨਿਕਲੀ ਜਾਂਦਾ, ਜਾ ਕੇ ਪਤਾ ਲਓ ਖੇਤ ਕੀ ਹੋ ਗਿਆ ਕੀ ਨਹੀਂ।
ਆਉਂਦਿਆਂ ਨੂੰ ਤਾਂ ਫਿਰ ਸਾਰੀ ਖਤਮ ਸੀ।
ਸਾਨੂੰ ਖਤਮ ਹੋ ਗਿਆ ਸੀ ਕੰਮ ਜੀ।
ਕੋਈ ਸ਼ੋਰਟ ਸਰਕਟ ਹੋਇਆ ਜਾਂ ਕੋਈ, ਕਿਉਂਕਿ ਮਸ਼ੀਨਾਂ ਚੱਲਦੀਆਂ ਰਹਿੰਦੀਆਂ ਨੇ, ਤਾਰਾਂ ਤੂਰਾਂ ਹੁੰਦੀਆਂ ਨੇ।
ਵੈਸੇ ਤਾਂ ਮਸ਼ੀਨਾਂ ਚੱਲ ਰਹੀਆਂ ਸੀਗੀਆਂ, ਪਰ ਉਹ ਆਪਾਂ ਕੀ ਕਹਿ ਸਕਦੇ ਵੀ ਮਸ਼ੀਨਾਂ ਦੇ ਕਾਰਨ ਹੋਇਆ ਜਾਂ ਸ਼ੋਰਟ ਸਰਕਟ ਦੇ ਕਾਰਨ ਹੋਇਆ। ਇਹ ਕੁਦਰਤ ਨੂੰ ਪਤਾ ਵੀ ਕਿਸ ਤਰ੍ਹਾਂ ਕਹਿਰ ਵਾਪਰਿਆ, ਕੀ ਦੇਣਾ ਸੀ ਕੀ ਲੈਣਾ ਸੀਗਾ। ਇਸ ਕਰਕੇ
ਘਰ ਦੇ ਵਿੱਚ ਕੌਣ ਕੌਣ ਹੈ?
ਅਸੀਂ ਘਰ ਦੇ ਵਿੱਚ ਮੰਮੀ ਪਾਪਾ ਔਰ ਮੇਰੇ ਤਿੰਨ ਬੇਟੀਆਂ।
ਤਿੰਨ ਬੇਟੀਆਂ ਤੁਹਾਡੇ?
ਹਾਂਜੀ, ਤਿੰਨ ਬੇਟੀਆਂ ਮੇਰੇ ਜੀ, ਅਤੇ ਇਸੇ 'ਤੇ ਗੁਜ਼ਾਰਾ ਕਰ ਰਹੇ ਹਾਂ ਜੀ। ਇਸ ਹਾਂਜੀ, ਇਕੱਲੀ ਜ਼ਮੀਨ 'ਤੇ ਗੁਜ਼ਾਰਾ ਕਰ ਰਹੇ ਹਾਂ ਜੀ।
ਇਕੱਲੀ ਇਹੀ ਜ਼ਮੀਨ ਤੋਂ ਹੀ ਗੁਜ਼ਾਰਾ ਹੁੰਦਾ? ਅਤੇ ਘਰੇ ਤਾਂ ਫਿਰ ਹਾਲਾਤ ਬਹੁਤ ਮਾੜੇ ਹੋ ਗਏ ਨੇ ਜਦੋਂ ਪਤਾ ਲੱਗਿਆ ਤੁਹਾਨੂੰ ਇਹ ਸਾਰਾ।
ਬਸ ਪੰਦਰਾਂ ਮਿੰਟ ਪਹਿਲਾਂ ਹੱਸ ਰਹੇ ਸੀ ਅਤੇ ਉਦੋਂ ਬਾਅਦ ਤਾਂ ਬਸ ਕਹਿਰ ਦੀ ਗੁਜ਼ਰ ਗਿਆ, ਸਮਝ ਲਓ ਸੋਗ ਹੀ ਪੈ ਗਿਆ ਸਰ। ਅਤੇ ਬਾਕੀ ਨਗਰ ਨਿਵਾਸੀਆਂ ਨੇ, ਨਵੀਂ ਪੁਰਾਣੀ ਪੰਚਾਇਤ ਨੇ ਬਹੁਤ ਸਹਿਯੋਗ ਦਿੱਤਾ ਹੈ ਅਤੇ ਬਾਹਰੋਂ ਬਹੁਤ ਸਹਿਯੋਗ ਮਿਲ ਰਿਹਾ ਹੈ, ਦਿਲਾਸੇ ਦੇ ਰਹੇ ਆ, ਬਾਈ ਜੀ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਫਿਕਰ ਨਾ ਕਰੋ, ਇਸ ਤਰ੍ਹਾਂ ਹੋ ਰਿਹਾ ਜੀ।
ਪਰ ਫਿਕਰ ਤਾਂ ਹੁੰਦਾ ਹੀ ਹੈ।
ਹਾਂਜੀ, ਇਹ ਤਾਂ ਸਾਨੂੰ ਪਤਾ ਕਿ ਸਾਡੇ ਦਿਲ 'ਤੇ ਕੀ ਬੀਤਦੀ ਆ। ਅੱਜ ਅਸੀਂ ਆਪ ਦਾ ਖਾਣਾ ਸੀਗਾ, ਕਿੱਥੇ ਹੱਥ ਅੱਡੇ ਫਿਰਦੇ ਹਾਂ ਅਸੀਂ ਅੱਜ।
ਕਿਤੇ ਸਾਰੀ ਫਸਲ ਤੋਂ ਤੁਸੀਂ ਵੇਚਣੀ ਸੀ ਕੋਈ ਰੁਪਿਆ, ਕਿਉਂਕਿ ਬਹੁਤ ਸਾਰਾ ਕੁਛ ਹੁੰਦਾ। ਦੇਖੋ, ਜਦੋਂ ਕਿਸਾਨ ਦੇ ਕੋਲ ਜਿਹਦਾ ਗੁਜ਼ਾਰਾ ਹੀ ਫਸਲ ਤੋਂ ਹੁੰਦਾ, ਤਾਂ ਉਹਨੇ ਬਹੁਤ ਸੋਚਿਆ ਹੁੰਦਾ ਕਿ ਆਹ ਮਹੀਨੇ ਰੁਪਏ ਆਉਣਗੇ, ਆੜ੍ਹਤੀਏ ਦੇ ਵੀ ਲੈਣੇ ਦੇਣੇ ਹੁੰਦੇ ਨੇ, ਸੌ ਪਿੰਡ 'ਚ ਲੈਣੇ ਦੇਣੇ ਹੁੰਦੇ ਆ।
ਹਾਂਜੀ ਹਾਂਜੀ।
ਜਿਵੇਂ ਤੁਸੀਂ ਤਾਂ ਤਿੰਨ ਧੀਆਂ ਦੇ ਬਾਪ ਹੋ।
ਸੌ ਕੁਛ ਕਰਨਾ ਹੁੰਦਾ ਜੀ, ਕੀ ਕੀ ਵਿੱਢਾਂ ਵਿੱਢੀਆਂ ਹੁੰਦੀਆਂ ਉਹਦਾ ਪਰਮਾਤਮਾ ਜਾਣਦਾ। ਬਸ ਸਾਨੂੰ ਪਤਾ ਜਾਂ ਉਸ ਪਰਮਾਤਮਾ ਨੂੰ ਪਤਾ ਵੀ ਸਾਡੇ ਦਿਲ 'ਤੇ ਕੀ ਬੀਤੀ ਜਾਂਦੀ ਹੈ ਹਜੇ ਤੱਕ। ਅਤੇ ਭੈਣ ਭਾਈ ਆ ਰਹੇ ਆ, ਦਿਲਾਸੇ ਦੇ ਰਹੇ ਆ, ਪਰ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਜੋ ਨਗਰ ਪੰਚਾਇਤ ਹੈ, ਬਾਹਰੋਂ ਸੱਜਣ ਆਏ ਸੀਗੇ, ਮਿੱਤਰ ਸਾਰੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਸੀਂ ਬਾਈ ਜੀ।
ਤੁਸੀਂ ਰਾਜੇ ਪੜ੍ਹਦੇ ਹੋ?
ਹਾਂਜੀ।
ਤੁਸੀਂ ਸੀ ਉਸ ਵੀਡੀਓ ਦੇ ਵਿੱਚ?
ਹਾਂਜੀ, ਮੈਂ ਹੀ ਸੀ ਉਹ ਵੀਡੀਓ 'ਚ।
ਤੁਸੀਂ ਫਿਰ ਨਾਲ ਦੀ ਨਾਲ ਤੁਸੀਂ ਦੋਨੋਂ ਘਰੋਂ ਆਏ
ਹਾਂਜੀ।
ਉਦੋਂ, ਮਤਲਬ ਸਾਰੇ ਨੂੰ ਇੱਧਰ ਲੱਗ ਚੁੱਕੀ ਸੀ ਕਿ ਇੱਧਰ ਵੀ ਲੱਗ ਰਹੀ ਸੀ ਉਦੋਂ?
ਹਾਂਜੀ, ਸਾਰੇ ਕਿਤੇ ਲੱਗ ਚੁੱਕੀ ਸੀ ਉਦੋਂ।
ਮੈਂ ਕਹੂੰਗਾ ਜਸ਼ਨ, ਨਾਲ ਨਾਲ ਤੁਸੀਂ ਦਿਖਾਈ ਵੀ ਜਾਓ। ਆਹ ਦੇਖੋ ਸਾਹਮਣੇ ਆਹ ਸਾਰੀ ਫ ਜਿਹੜੀ ਫਸਲ ਹੈ ਇਹ ਮੱਚ ਚੁੱਕੀ ਹੈ, ਸੜ ਚੁੱਕੀ ਹੈ। ਉਹ ਜਦੋਂ ਵੀਡੀਓ ਦੇਖੀ ਤਾਂ ਬਹੁਤ ਲੋਕਾਂ ਦੇ ਮਤਲਬ ਜਿਹੜੇ ਦਿਲ ਸੀ ਨਾ ਉਹ ਵਲੂੰਧਰੇ ਗਏ, ਜਦੋਂ ਤੁਸੀਂ ਤੁਹਾਡੇ ਪਿਤਾ ਰੋ ਰਹੇ ਸੀ, ਤੁਸੀਂ ਚੁੱਪ ਕਰਾ ਰਹੇ ਸੀ ਉਹਨਾਂ ਨੂੰ। ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪਲੱਸ ਟੂ ਦੇ ਪੇਪਰ ਦਿੱਤੇ ਨੇ ਹੋਏ ਨੇ।
ਤਿੰਨ ਭੈਣਾਂ?
ਹਾਂਜੀ, ਅਸੀਂ ਤਿੰਨ ਭੈਣਾਂ।
ਉਸ ਤੋਂ ਬਾਅਦ ਫਿਰ ਤੁਸੀਂ ਹੌਸਲਾ ਦਿੱਤਾ ਆਪਣੇ ਪਿਤਾ ਨੂੰ ਘਰੇ ਆ ਕੇ?
ਹਾਂ ਹਾਂਜੀ, ਹੌਂਸਲਾ ਪੂਰਾ ਦਿੱਤਾ।
ਕਿਉਂਕਿ ਲੋਕਾਂ ਨੇ ਦੇਖਿਆ, ਜਦੋਂ ਲੋਕ ਸੋਚਦੇ ਨੇ, ਆਪਾਂ ਕਹਿੰਦੇ ਹਾਂ ਕਿ ਧੀਆਂ ਪੁੱਤ ਇੱਕ ਬਰਾਬਰ ਹੀ ਹੁੰਦੇ ਨੇ, ਹੈ ਨਾ, ਤਾਂ ਉਹ ਵੀਡੀਓ ਨੇ ਇੱਕ ਦਿਖਾਇਆ, ਤੁਸੀਂ ਨਾਲ ਦੀ ਨਾਲ ਤੁਸੀਂ ਇੱਕ ਜੱਫੀ ਪਾਈ, ਤੁਸੀਂ ਚੁੱਪ ਕਰਾ ਰਹੇ ਸੀ, ਹੰਝੂ ਪੂੰਝ ਰਹੇ ਸੀ, ਹੈ ਨਾ।
ਹਾਂਜੀ, ਮੇਰੇ ਪੇਰੈਂਟਸ ਨੇ ਮੈਨੂੰ ਪੁੱਤਾਂ ਵਾਂਗ ਹੀ ਪਾਲਿਆ। ਸਾਨੂੰ ਤਿੰਨੇ ਭੈਣਾਂ ਨੂੰ ਪੁੱਤਾਂ ਵਾਂਗ ਪਾਲਿਆ ਉਹਨਾਂ ਨੇ।
ਤੁਹਾਡੇ ਤੋਂ ਦੇਖ ਨਹੀਂ ਹੋਇਆ ਜਦੋਂ ਤੁਹਾਡੇ ਪਿਤਾ ਰੋ ਰਹੇ।
ਹਾਂਜੀ।
ਤੁਸੀਂ ਕਿਵੇਂ ਦੇਖਦੇ ਹੋ ਮਤਲਬ ਜਦੋਂ ਅੱਗ ਲੱਗੀ, ਕਿਉਂਕਿ ਪਿਛਲੇ ਦਿਨਾਂ 'ਚ ਬਹੁਤ ਸਾਰੀਆਂ ਅੱਗਾਂ ਲੱਗੀਆਂ ਨੇ, ਮੁਕਤਸਰ ਸਾਹਿਬ ਜ਼ਿਲ੍ਹਾ ਤੁਸੀਂ ਦੇਖਿਆ ਸਾਰਾ, ਬਠਿੰਡਾ ਦੇਖਿਆ, ਹੈ ਨਾ, ਕਿਉਂਕਿ ਜਿਹਦਾ ਗੁਜ਼ਾਰਾ ਹੀ ਦੋ ਕਿੱਲੇ ਜ਼ਮੀਨ ਹੈ, ਹੈ ਨਾ, ਉਹ ਤੋਂ ਹੋਣਾ, ਹੋਰ ਕੋਈ ਕੰਮ ਨਹੀਂ ਕਰਨਾ, ਤਾਂ ਬਹੁਤ ਔਖਾ ਹੁੰਦਾ ਉਹਦੇ ਲਈ ਤਾਂ।
ਹਾਂਜੀ, ਹੁਣ ਸਾਡੇ ਲਈ ਵੀ ਬਹੁਤ ਔਖਾ।
ਘਰੇ ਫਿਰ ਕਿਸ ਦ- ਤਰ੍ਹਾਂ ਦਾ ਮਾਹੌਲ ਸੀ ਗੱਲ?
ਘਰੇ ਸਾਰੇ ਰੋ ਰਹੇ ਸੀ, ਸਾਰੇ ਚੁੱਪ ਹੋ ਗਏ ਸੀ।
ਜਿਵੇਂ ਜੀ ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਮੈਂ ਕਿਹਾ ਆਪਾਂ ਧੀਆਂ ਪੁੱਤਾਂ ਦੀਆਂ ਗੱਲਾਂ ਕਰਦੇ ਹਾਂ, ਬਹੁਤ ਲੋਕ ਇਹ ਸੋਚਦੇ ਨੇ ਕਿ ਨਹੀਂ ਧੀਆਂ ਅਲੱਗ ਹੁੰਦੀਆਂ, ਪੁੱਤ ਇਹ ਹੁੰਦੇ ਨੇ, ਹੈ ਨਾ, ਪਰ ਤੁਸੀਂ ਦੇਖੋ ਹੁਣ ਤੁਸੀਂ ਖੜ੍ਹੇ ਸੀ, ਕਿਵੇਂ ਤੁਹਾਨੂੰ ਚੁੱਪ ਕਰਾਇਆ, ਹੈ ਨਾ, ਉਹ ਇੱਕ
ਮੈਂ ਤਾਂ ਜਿਵੇਂ ਵੀ ਨਿੱਕੇ ਹੁੰਦਿਆਂ ਨੂੰ ਵੀ ਪਾਲਿਆ ਪਲੋਸਿਆ, ਸਾਡੇ ਪਾਪਾ ਨੇ, ਮੰਮੀ ਨੇ ਇਹਨਾਂ ਨੂੰ ਪੁੱਤਾਂ ਵਾਂਗ ਹੀ ਪਾਲਿਆ ਜੀ। ਹੁਣ ਤੱਕ ਜੋ ਇਹਦੇ ਚਾਚੂ ਸੀ, ਚਾਚੀ ਸੀ, ਸਾਰਿਆਂ ਨੇ ਪੁੱਤਾਂ ਵਾਂਗ ਹੀ ਰੱਖਿਆ। ਐ ਨਹੀਂ ਕੋਈ ਦੇਖਿਆ ਵੀ ਧੀਆਂ ਜਾਂ ਪੁੱਤ ਹੈ, ਇੱਕ ਬਰਾਬਰ ਹੀ ਰੱਖਿਆ ਇਹਨਾਂ ਨੂੰ।
ਕਿਉਂਕਿ ਉਹ ਕਹਿੰਦਾ ਨਾ ਕਿ ਆਪਦਾ ਮਾਂ ਪਿਓ ਕੋਲ ਖੜ੍ਹਾ ਰੋਈ ਜਾਂਦਾ ਹੋਵੇ ਤਾਂ ਉਹ ਚੀਜ਼ ਦੇਖੀ ਨਹੀਂ ਜਾਂਦੀ ਹੁੰਦੀ ਬੱਚੇ ਤੋਂ।
ਨਹੀਂ ਦੇਖੀ ਨਹੀਂ ਜਾਂਦੀ ਜੀ।
ਬਸ ਇਹੀ ਨਗਰ ਨਿਵਾਸੀਆਂ ਨੂੰ ਸਾਰਿਆਂ ਨੂੰ ਬਾਈਆਂ ਨੂੰ ਅਪੀਲ ਹੈ ਵੀ ਇਸ ਤਰ੍ਹਾਂ ਨਾ ਕਦੇ ਦੇਖਿਆ ਕਰੋ ਵੀ ਇਹ ਧੀਆਂ ਜਾਂ ਪੁੱਤ ਆ, ਇੱਕ ਬਰਾਬਰ ਹੀ ਹੁੰਦੇ ਆ ਬਾਈ ਜੀ।
ਤੁਹਾਨੂੰ ਵੀ ਸੰਭਾਲਿਆ ਦੇਖੋ ਤੁਸੀਂ।
ਆਪ ਦਾ ਆਪ ਵੀ ਸੰਭਾਲਿਆ ਜੀ, ਮੈਨੂੰ ਵੀ ਸੰਭਾਲਿਆ, ਆਪ ਦਾ ਆਪ ਵੀ ਸੰਭਾਲਿਆ ਬਾਈ ਜੀ।
ਇਹ ਫਿਰ ਹੁਣ ਕਿਉਂਕਿ ਦੇਖੋ ਬਹੁਤ ਸਾਰਾ ਕੁਛ ਹੁੰਦਾ ਨਾ, ਸਰਕਾਰਾਂ ਕਹਿੰਦੀਆਂ ਕਿ ਗਿਰਦਾਵਰੀ ਕਰ ਦਾਂਗੇ, ਪਰ ਤੁਹਾਨੂੰ ਵੀ ਪਤਾ ਦੇਖੋ ਗਿਰਦਾਵਰੀ ਦੇ ਵਿੱਚੋਂ ਇੱਕ ਕਿੱਲੇ ਮਗਰ ਉਹ ਵੀ ਪੂਰੀ ਨਹੀਂ ਪੈਂਦੀ ਗਿਰਦਾਵਰੀ ਵੀ, ਬਹੁਤ ਮਤਲਬ ਬਹੁਤ ਘੱਟ ਜ਼ਿਆਦਾ ਉਹਦੇ ਵਿੱਚੋਂ ਰੁਪਇਆ ਕੁਛ ਮਿਲਦਾ, ਕੁਛ ਬਣਦਾ।
ਹਾਂਜੀ, ਹੁਣ ਤਾਂ ਸਰਕਾਰ ਦੇ ਸਿਰ 'ਤੇ ਆ, ਜੋ ਦਸ ਦੇਵੇ ਜਾਂ ਵੀਹ ਦੇਵੇ, ਉਹਨਾਂ ਦੇ ਸਿਰ 'ਤੇ ਆ ਵੀ ਕਦੋਂ ਦਿੰਦੀ ਆ, ਕਦੋਂ ਸਾਡੀ ਮਦਦ ਕਰਦੀ ਆ। ਅਤੇ ਬਾਕੀ ਜੋ ਵੀ ਭੈਣ ਭਾਈ ਮਦਦ ਕਰ ਰਹੇ ਆ, ਬਹੁਤ ਬਹੁਤ ਧੰਨਵਾਦੀ ਅਸੀਂ ਉਹਨਾਂ ਦੇ, ਰਿਣੀ ਅਸੀਂ ਉਹਨਾਂ ਦੇ।
ਅਸੀਂ ਵੀ ਤਾਂ ਹੀ ਆਏ, ਅਸੀਂ ਦੇਖਿਆ ਕਿ ਬਹੁਤ ਸਾਰੇ ਕਿਸਾਨ ਰੋ ਰਹੇ ਨੇ, ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓ ਆਈਆਂ, ਤਾਂ ਅਸੀਂ ਨਾਲ ਦੀ ਨਾਲ ਚੱਲੇ ਕਿ ਮਦਦ ਹੋ ਜਾਂਦੀ ਹੈ, ਕਿਉਂਕਿ ਅਸੀਂ ਅਕਾਊਂਟ ਨੰਬਰ ਵੀ ਦਿੱਤਾ ਹੋਇਆ ਹੈਗਾ ਤੁਹਾਡਾ ਹੈ ਨਾ, ਉਹਦੇ ਵਿੱਚ ਵੀ ਮੰਨ ਲਓ ਲੋਕ ਮਦਦ ਕਰ ਰਹੇ ਨੇ। ਤਾਂ ਵੀਡੀਓ ਵੀ ਜਿਹੜੀ ਤੁਸੀਂ ਨਾਲ ਨਾਲ ਦੇਖ ਰਹੇ ਹੋ, ਇਹ ਉਹੀ ਵੀਡੀਓ ਹੈ ਜਿਹੜੇ ਖੇਤ ਦੇ ਵਿੱਚ ਅੱਗ ਲੱਗੀ ਸੀ। ਤਾਂ ਉਸ ਤੋਂ ਬਾਅਦ ਰਾਜੇ ਫਿਰ ਤੁਸੀਂ ਆਪ ਲੈ ਕੇ ਗਏ ਤੁਸੀਂ ਆਪਣੇ ਪਿਤਾ ਨੂੰ ਫਿਰ?
ਨਹੀਂ, ਉਹ ਸਾਰੇ ਇੱਥੇ ਸੀਗੇ, ਉਹ ਲੈ ਗਏ ਸੀ।
ਸਾਰਾ ਪਿੰਡ ਆ ਗਿਆ ਸੀ?
ਹਾਂਜੀ, ਇੱਥੇ ਆ ਗਏ ਸੀ ਸਾਰੇ।
ਵੈਸੇ ਤੁਸੀਂ ਖੇਤ ਖੂਤ ਆਉਂਦੇ ਹੋ ਤੁਸੀਂ ਪੂਰਾ ਕੰਮ ਨਾਲ?
ਹਾਂਜੀ, ਵੈਸੇ ਮੈਂ ਪਾਪਾ ਨਾਲ ਮੈਂ ਖੇਤ ਆਉਂਦੀ ਹਾਂ।
ਕਿਉਂਕਿ ਤੁਹਾਡੇ ਵੀ ਖਰਚੇ ਨੇ ਹੈ ਨਾ, ਤੁਸੀਂ ਵੀ ਪੜ੍ਹਦੇ ਹੋ, ਤੁਸੀਂ ਕਿਹਾ ਕਿ ਪਲੱਸ ਟੂ ਜਾਂ ਜਿਹਦਾ ਰੁਜ਼ਗਾਰ ਹੀ ਇੱਥੋਂ ਚੱਲਣਾ, ਜਿਹਨੇ ਰੁਪਿਆ ਹੀ ਇੱਥੋਂ, ਕਿਉਂਕਿ ਜਾਂ ਤਾਂ ਹੁੰਦਾ ਨਾ ਕਿ ਬਹੁਤ ਸਾਰੇ ਕੁਛ ਹੋਰ ਬਿਜ਼ਨਸ ਵੀ ਹੁੰਦੇ ਨੇ, ਨਾਲ ਨਾਲ ਬੰਦਾ ਕੁਛ ਹੋਰ ਵੀ ਕੰਮ ਕਰਦਾ, ਜਦੋਂ ਆਉਣੀ ਇਹੀ ਜ਼ਮੀਨ ਦੇ ਵਿੱਚੋਂ ਅਤੇ ਉਹੀ ਜ਼ਮੀਨ ਜਦੋਂ ਅੱਖਾਂ ਮੂਹਰੇ ਖਤਮ ਹੋ ਜੇ।
ਉਹ ਤਾਂ ਫਿਰ ਸਾਰੇ ਸਾਡੇ ਸੁਪਨੇ ਟੁੱਟ ਗਏ ਸੀ, ਜੋ ਜੋ ਵੀ ਦੇਖੇ ਸੀ ਸਾਰੀ ਫੈਮਿਲੀ ਦੇ।
ਹੂੰ ਕਿਉਂਕਿ ਬੰਦੇ ਨੂੰ ਹੁੰਦਾ ਹੀ ਹੈ ਚਾਅ ਕਿ ਹੁਣ ਇਹ ਮਹੀਨੇ ਰੁਪਏ ਆਉਣਗੇ, ਪਤਾ ਹੁੰਦਾ ਸਭ ਨੂੰ ਕਿ ਫਸਲ ਪੱਕ ਗਈ ਹੈ, ਚਲੋ ਮਿਹਨਤ ਦਾ ਮੁੱਲ ਪਊਗਾ ਹੁਣ, ਕਿ ਨਹੀਂ?
ਬਾਈ ਜੀ, ਇਸ ਤਰ੍ਹਾਂ ਦਾ ਹੁੰਦਾ ਹੀ ਆ, ਜਦੋਂ ਕਹਿਰ ਗੁਜ਼ਰ ਰਿਹਾ ਹੋਵੇ ਤਾਂ ਅੱਖਾਂ ਮੂਹਰੇ ਝੱਲਿਆ ਨਹੀਂ ਜਾਂਦਾ, ਦਿਲ ਤੋਂ ਨਹੀਂ ਝੱਲਿਆ ਜਾਂਦਾ, ਟੂਹੀ ਟੁੱਟ ਜਾਂਦੀ ਹੈ ਇਨਸਾਨ ਦੀ ਜੀ। ਵੀ ਪੁੱਤਾਂ ਵਾਂਗ ਫਸਲ ਪਾਲੀ ਹੋਵੇ, ਦਿਨ ਰਾਤ ਇੱਕ ਕੀਤਾ ਹੋਵੇ, ਅਤੇ ਜਦੋਂ ਇਹੋ ਜਿਹਾ ਕਹਿਰ ਗੁਜ਼ਰ ਜਾਵੇ ਅਤੇ ਫਿਰ ਉਹ ਪਰਮਾਤਮਾ ਜਾਣਦਾ ਅਤੇ ਜਾਂ ਉਹ ਇਨਸਾਨ ਕਿਸਾਨ ਜਾਣਦਾ ਜੀ।
ਹੁਣ ਨਗਰ ਸਾਰਾ ਖੜਾ ਨਾਲ ਫਿਰ ਜੀ?
ਹਾਂਜੀ, ਬਹੁਤ ਬਹੁਤ ਧੰਨਵਾਦੀ ਹਾਂ ਅਸੀਂ। ਨਵੀਂ ਪੁਰਾਣੀ ਪੰਚਾਇਤ ਸਾਡੇ ਇੱਥੇ ਮੌਜੂਦ ਨੇ ਬਾਈ ਜੀ ਹੋਰੀ, ਉਹਨਾਂ ਨਾਲ ਮਾੜੀ ਜਿਹੀ ਗੱਲਬਾਤ ਕਰਵਾ ਦਿਓ।
ਹੂੰ ਹੂੰ ਹੂੰ
ਅਤੇ ਅਸੀਂ ਉਹਨਾਂ ਦੇ ਬਹੁਤ ਬਹੁਤ ਰਿਣੀ ਆ, ਸਾਡੇ ਨਾਲ ਖੜ੍ਹੇ ਆ, ਦਿਨ ਰਾਤ ਸਾਡੇ ਕੋਲ ਆਉਂਦੇ ਆ। ਬਾਈ ਜੀ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਬਸ ਇੱਕ ਘੰਟਾ ਸਾਡੇ ਕੋਲੋਂ ਪਹਿਲਾਂ ਉੱਠ ਕੇ ਗਏ ਆ ਇਹ, ਅਤੇ ਹੁਣ ਫਿਰ ਅਸੀਂ ਸੱਦ ਲਏ, ਉਦੋਂ ਹੀ ਨਾਲ ਦੀ ਨਾਲ ਸਾਡੇ ਕੋਲ ਪਹੁੰਚ ਗਏ ਆ।
ਅਤੇ
ਫਿਰ ਕਾਬੂ ਕਿਵੇਂ ਪਾਇਆ ਜੀ ਇਹ ਸਾਰੀ ਅੱਗ ਤੇ ਉਸ ਤੋਂ ਬਾਅਦ?
ਬਾਈ ਜੀ ਨਗਰ ਆ ਗਏ ਸੀਗੇ, ਵੈਰੋਕੇ ਪਿੰਡ, ਕੋਟਲਾ ਲਧਾਈ, ਦਾਤੇ ਵਾਲਾ, ਸੁਖਾਨੰਦ ਠੱਠੀ ਭਾਈ, ਟੈਂਕੀਆਂ ਲੈ ਕੇ ਆ ਗਏ ਸੀ ਬਾਈ ਜੀ। ਜਿੱਦਾਂ ਜਿੱਦਾਂ ਵੀ ਸੀਗੇ ਸਾਧਨ, ਕੋਈ ਹਲ ਪਾਈ ਫਿਰਦਾ ਸੀ, ਰੂਟਾਵੀਟਰ ਪਾਈ ਫਿਰਦਾ ਸੀ, ਬਸ ਜਿੱਦਾਂ ਵੀ ਸੁੱਝਿਆ ਕਿਸੇ ਨੂੰ ਕੁਛ, ਉੱਦਾਂ ਹੀ ਬਸ ਕਾਬੂ ਪਾਈ ਗਏ ਬਾਈ।
ਨਾਲ ਦੀ ਨਾਲ ਸਾਰਿਆਂ ਨੇ ਮਦਦ ਕੀਤੀ ਆ।
ਹਾਂਜੀ, ਬਹੁਤ ਮਦਦ ਕੀਤੀ, ਬਹੁਤ ਨਗਰ ਦਾ ਧੰਨਵਾਦੀ ਹਾਂ ਅਸੀਂ ਜੀ, ਬਾਹਰਲੇ ਨਗਰਾਂ ਦੇ ਵੀ ਧੰਨਵਾਦੀ ਹਾਂ।
ਹੂੰ। ਕਿਉਂਕਿ ਨਹੀਂ ਤਾਂ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਸੀ ਨਾ। ਦੇਖੋ ਜੀ, ਸਾਰੇ ਪਾਸੇ ਖੇਤ ਹੀ ਖੇਤ ਨੇ ਆਸੇ ਪਾਸੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਕਹਿਰ ਸੀਗਾ ਜੀ।
ਪ੍ਰਸ਼ਾਸਨ ਦੇ ਵੱਲੋਂ ਫਾਇਰ ਫੂਰ ਬ੍ਰਿਗੇਡ ਕੋਈ ਆਈ ਮੌਕੇ ਤੇ ਕਿ ਪਿੰਡਾਂ ਦੇ ਪਿੰਡ? ਅਸੀਂ ਇੱਕ ਗੱਲ ਦੇਖ ਰਹੇ ਹਾਂ, ਕੋਈ ਫਾਇਰ ਬ੍ਰਿਗੇਡ ਨਹੀਂ ਕਿਤੇ ਪਹੁੰਚੀ, ਮਤਲਬ ਲੋਕ ਆਪ ਮੁਹਾਰੇ ਚੱਲ ਕੇ ਆਪ ਮਦਦ ਕਰ ਰਹੇ ਨੇ ਸਾਰੇ।
ਅਸੀਂ ਜਦੋਂ ਉਹਨੂੰ ਫਾਇਰ ਬ੍ਰਿਗੇਡ ਪਹੁੰਚੀ ਸੀ, ਉਦੋਂ ਨੂੰ ਕਾਬੂ ਪਾ ਲਿਆ ਸੀਗਾ ਜੀ ਇਹ 'ਤੇ, ਕਿਉਂਕਿ ਪਿੰਡਾਂ ਦੇ ਮੂਹਰੋਂ ਪੈ ਗਏ, ਉੱਧਰੋਂ ਸਾਈਡਾਂ ਤੋਂ ਪੈ ਗਏ ਲੋਕ, ਅਤੇ ਜਿੱਦਾਂ ਜਿੱਦਾਂ ਪਾਣੀ ਲੈ ਕੇ ਆਏ ਉੱਦਾਂ ਉੱਦਾਂ ਹੀ।
ਹੂੰ ਹੂੰ ਹੂੰ
ਪਰ ਅਪੀਲ ਕਰਦੇ ਹਾਂ ਅਸੀਂ ਜਿੱਦਾਂ ਵੀ ਕਿਸਾਨ ਭਰਾ, ਪਿੰਡਾਂ ਦੀਆਂ ਨਗਰ ਪੰਚਾਇਤਾਂ ਵੀ ਇੱਕ ਘੰਟਾ ਸੁਬਾਹ ਲਾਈਟ ਛਡਾਇਆ ਕਰੋ, ਖਾਲਿਆਂ ਦੇ ਵਿੱਚ ਪਾਣੀ ਹੋਵੇ, ਖੇੜਾਂ ਦੇ ਵਿੱਚ ਪਾਣੀ ਹੋਵੇ, ਤਾਂ ਕੁਛ ਨਾ ਕੁਛ ਆਪਣੀ ਬਚਤ ਹੋ ਸਕਦੀ ਆ, ਕਿਉਂਕਿ ਹੁਣ ਲਾਈਟ ਨਹੀਂ ਆਉਂਦੀ ਗੀ, ਨਾ ਲਾਈਟ ਦੇ ਕਾਰਨ ਹੀ ਇੰਨਾ ਨੁਕਸਾਨ ਹੋ ਰਿਹਾ ਜੀ।
ਹੂੰ।
ਇੱਕ ਘੰਟਾ ਲਾਈਟ ਸੁਬਾਹ ਆ ਜੇ ਤਾਂ ਉਹ ਥੋੜ੍ਹਾ ਜਿਹਾ ਹੋਰ ਵੀ ਸੁਵਿਧਾ ਬਣ ਜੇ ਆਪਾਂ ਨੂੰ ਜੀ।
ਨਹੀਂ ਤਾਂ ਉੱਥੇ ਤੁਸੀਂ ਦੇਖੋ, ਮਤਲਬ ਆਸੇ ਪਾਸੇ ਤੋਂ ਜੇ ਮੱਚ ਜਾਂਦਾ ਸਾਰਾ, ਮਤਲਬ ਰੋਡ ਤੱਕ ਚਲੀ ਜਾਂਦੀ ਸੀ ਅੱਗ ਤਾਂ।
ਹਾਂਜੀ, ਰੋਡ ਤੱਕ ਚਲੀ ਜਾਣੀ ਸੀਗੀ ਉਹ ਤਾਂ।
ਪਰ ਇੱਥੇ ਇਹ ਵੀ ਗੱਲ ਹੈ, ਉਹੀ ਗੱਲ, ਲੋਕਾਂ ਨੂੰ ਨਾਲ ਆਪ ਵੀ ਖੜ੍ਹਨਾ ਚਾਹੀਦਾ ਪਿੰਡ ਵਾਲਿਆਂ ਨੂੰ, ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਲਾਗ ਡਾਟ ਚੱਲਦੀ ਰਹਿੰਦੀ ਇੱਕ ਦੂਜੇ ਨਾਲ, ਪਰ ਔਖੇ ਟਾਈਮ 'ਤੇ ਪਰ ਅਸੀਂ ਦੇਖ ਰਹੇ ਹਾਂ ਕਿ ਲੋਕ ਭੱਜ ਭੱਜ ਕੇ ਆਪ ਆਉਂਦੇ ਨੇ।
ਆਪ ਆਉਂਦੇ ਨੇ ਬਾਈ ਜੀ, ਬਹੁਤ ਬਹੁਤ। ਕਿਸੇ ਕੋਲੇ ਢੋਲੀ ਚੱਕੀ ਹੋਈ ਸੀ, ਕਿਸੇ ਕੋਲੇ ਬਾਲਟੀਆਂ ਸੀ, ਕੋਈ ਛਟੀਆਂ ਲੈ ਆਇਆ, ਕੋਈ ਕਿਸ ਤਰ੍ਹਾਂ ਵੀ ਜਿੱਦਾਂ ਜਿੱਦਾਂ ਵੀ ਲੋਟ ਲੱਗਿਆ, ਟਰੈਕਟਰ ਭਜਾਈ ਫਿਰਦੇ ਸੀ ਵਿੱਚ ਅੱਗ ਦੇ ਵਿੱਚ।
ਹੂੰ, ਕੋਈ ਟੈਂਕੀਆਂ ਲੈ ਕੇ। ਹੂੰ।
ਉਹਨਾਂ ਨੂੰ ਬੇਨਤੀ ਕੀਤੀ ਬਾਈ ਜੀ ਤੁਸੀਂ ਬਚੋ, ਇਹਦਾ ਜਿਹੜਾ ਜਲਣਾ ਸੀ ਜਲ ਗਿਆ। ਬਾਕੀ ਬਾਈ ਕੰਪੈਨ ਵਾਲਾ ਸੀਗਾ, ਉਹਦੇ ਬਹੁਤ ਧੰਨਵਾਦੀ ਹਾਂ, ਜਿੰਨਾ ਵੀ ਹੋ ਸਕਿਆ ਉਹਨੇ ਉਨਾ ਹੀ ਏਰੀਆ ਕਵਰ ਕੀਤਾ। ਹਾਲਾਂਕਿ ਡਰਾਈਵਰ ਨੂੰ ਉਤਾਰ ਕੇ ਆਪ ਉਹ ਮੁੰਡਾ ਮਾਲਕ ਸੀਗਾ, ਆਪ ਬੈਠਾ ਵੀ ਜਿੰਨਾ ਵੀ ਭਜਾ ਕੇ ਵੱਢੀ ਗਈ, ਉਨਾ ਹੀ ਆਪਣਾ ਬਚਤ ਹੋ ਗਈ ਜੀ।
ਆਹ ਦੇਖੋ ਤੁਸੀਂ ਜਸ਼ਨ, ਮੈਂ ਕਹੂੰਗਾ ਇੱਕ ਵਾਰ ਦਿਖਾਓ ਕਿਵੇਂ ਅ, ਸਾਰਾ ਕੁਝ ਜਿਹੜਾ ਸੜਿਆ ਪਿਆ ਹੈਗਾ। ਦੇਖੋ, ਅਸਲ 'ਚ ਇਹੀ ਗੱਲ ਹੈ, ਅਸੀਂ ਗੱਲ ਕਰਦੇ ਹਾਂ ਕਿ ਕੁਦਰਤੀ ਕਰੋਪੀ ਹੋ ਗਈ, ਪਰ ਕੁਦਰਤੀ ਕਰੋਪੀ ਕਦੇ ਨਹੀਂ ਹੁੰਦੀ ਜਦੋਂ ਅਸੀਂ ਕੁਦਰਤ ਨਾਲ ਪੰਗੇ ਲੈਂਦੇ ਹਾਂ। ਅਸੀਂ ਪਹਾੜਾਂ ਦੇ ਪਹਾੜ ਕੱਟ ਤੇ ਉਹਨਾਂ ਦੇ ਵਿੱਚ ਰਾਹ ਬਣਾ ਤੇ, ਸਾਰਾ ਕੁਦਰਤ ਦਾ ਜੋ ਸਾਹ ਅਸੀਂ ਕਹਿੰਦੇ ਹਾਂ ਪੰਜਾਬੀ 'ਚ ਜਿਹਨੂੰ, ਜਦੋਂ ਅਸੀਂ ਕੁਦਰਤ ਦੇ ਨੱਕ 'ਚ ਦਮ ਕਰ ਦਿੰਦੇ ਹਾਂ, ਉਸ ਤੋਂ ਬਾਅਦ ਫਿਰ ਇਹ ਕੁਝ ਦੇਖਣ ਨੂੰ ਮਿਲਦਾ। ਆਪਾਂ ਕਹਿ ਦਿੰਦੇ ਹਾਂ ਕਿ ਨਹੀਂ ਜੀ ਵੀ ਕਿ ਕੁਦਰਤ ਨੇ ਇਹ ਕਰਤਾ, ਪਰ ਆਪਾਂ ਵੀ ਪੰਗੇ ਬਹੁਤ ਲੈਂਦੇ ਹਾਂ। ਦੇਖੋ ਹੁਣ ਪੂਰਾ ਮਾਹੌਲ ਹੀ ਕਿਹਾ ਜਾ ਰਿਹਾ ਕਿ ਹੁਣ ਇਸ ਵਾਰ ਜਿਹੜੀ ਮੌਨਸੂਨ ਆਉਣੀ ਆ, ਬਹੁਤ ਭੈੜੀ ਮੌਨਸੂਨ ਆਉਣੀ ਹੈਗੀ।
ਹਾਂਜੀ।
ਪਿਛਲੀ ਵਾਰ ਦੋ ਸਾਲ ਪਹਿਲਾਂ ਕਿੰਨੇ ਭੈੜੇ ਹੜ੍ਹ ਆਏ ਸੀ, ਆਪਾਂ ਦੇਖਿਆ ਉਦੋਂ ਵੀ।
ਬਸ ਬਸ ਲੋਕਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਇਹੀ ਅਪੀਲ ਹੈ ਵੀ ਕੁਦਰਤ ਦੇ ਨਾਲ ਖਿਲਵਾੜ ਨਾ ਕਰੋ, ਕਦੇ ਵੀ ਖਿਲਵਾੜ ਨਾ ਕਰੋ, ਸਤਿਕਾਰ ਕਰੋ ਬਾਈ ਜੀ, ਕਿਉਂਕਿ ਜੋ ਆਪਣੇ 'ਤੇ ਗੁਜ਼ਰ ਰਿਹਾ ਇਹ ਸਮਾਂ, ਇਹ ਸਮਾਂ ਆਪਾਂ ਨੂੰ ਵੇਖਣ ਨੂੰ ਨਾ ਮਿਲੇ, ਇਹ ਜੋ ਗੁਜ਼ਰ ਰਿਹਾ ਇਹਨਾਂ ਦੇ ਵਿੱਚ ਆਉਣ ਨੂੰ ਨਾ ਮਿਲੇ ਆਪਾਂ ਨੂੰ।
ਤਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਇਹ ਬਾਰੇ।
ਇਸ ਕਰਕੇ ਬੇਨਤੀ ਹੈ ਸਾਰਿਆਂ ਨੂੰ ਵੀ ਇਹ ਸਮੇਂ ਦੇ ਵਿੱਚ ਆਪਾਂ ਨੂੰ ਲੰਘਣਾ ਮੁਸ਼ਕਲ, ਬਹੁਤ ਮੁਸ਼ਕਲ ਜ਼ਿਆਦਾ ਹੋ ਰਿਹਾ ਜੀ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਚੈਨਲ ਦਾ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਪੰਚਾਇਤ ਆਈ ਹੈ ਬਾਈ ਜੀ, ਉਹਨਾਂ ਨਾਲ ਦੋ ਮਿੰਟ।
ਤਾਂ ਦੋਸਤੋ, ਅਸੀਂ ਇਹ ਸੀ ਰਾਜ ਸਿੰਘ, ਜੋ ਕਿ ਤੁਸੀਂ ਕੱਲ੍ਹ ਵੀਡੀਓ ਦੇਖੀ ਹੋਊਗੀ, ਜਿਸ ਦੇ ਵਿੱਚ ਪੂਰਾ ਪਰਿਵਾਰ ਰੋ ਰਿਹਾ ਸੀ। ਦੋ ਕਿੱਲੇ ਪੈਲੀ ਸੀ ਤੇ ਦੋ ਹੀ ਉਹਨਾਂ ਦੇ ਅੱਖਾਂ ਸਾਹਮਣੇ ਸੜ ਗਈ। ਤਾਂ ਇੱਥੋਂ ਸਾਨੂੰ ਦੋ ਤਿੰਨ ਗੱਲਾਂ ਸਿੱਖਣੀਆਂ ਪੈਣਗੀਆਂ ਕਿ ਇੱਕ ਤਾਂ ਨਗਰ ਸਾਰਾ ਪਿੰਡ ਜਿਹੜਾ ਉਹ ਇਕੱਠਾ ਹੋ ਕੇ ਰਵੇ, ਧੜੇਬੰਦੀਆਂ ਨਾਲ ਕੁਛ ਨਹੀਂ ਹੁੰਦਾ। ਦੇਖੋ, ਇੱਥੇ ਵੀ ਪਿੰਡ ਪੂਰਾ ਨਾਲ ਖੜ੍ਹਾ ਆ ਕੇ ਆਸੇ-ਪਾਸੇ ਦੇ ਪਿੰਡਾਂ ਤੋਂ ਲੋਕ ਆਏ, ਜਿਹਦੇ ਕੋਲ ਜੋ ਸਾਧਨ ਸੀ ਉਹ ਲੈ ਕੇ ਆਇਆ, ਫੇਰ ਕਿਤੇ ਅੱਗ 'ਤੇ ਜਾ ਕੇ ਕਾਬੂ ਪਾਇਆ। ਸਾਡਾ ਵੀ ਇਹੀ ਮਕਸਦ ਆ, ਅਸੀਂ ਇਹਨਾਂ ਨੰਬਰ ਵੀ ਅਕਾਊਂਟ ਡਿਟੇਲ ਸਾਰੀ ਜਿਹੜੀ ਇਹ ਦਿੱਤੀ ਹੋਈ ਹੈਗੀ, ਔਰ ਜੋ ਜੋ ਵੀਰ ਭਾਈ ਇਸ ਵੀਡੀਓ ਨੂੰ ਦੇਖੂਗਾ ਉਹ ਮਦਦ ਵੀ ਜਿਹੜਾ ਜ਼ਰੂਰ ਇਹਨਾਂ ਦੀ ਕਰੇ, ਕਿਉਂਕਿ ਛੋਟੇ ਕਿਸਾਨ ਨੇ ਔਰ ਪੰਜਾਬੀਓ ਆਪਣੀ ਤਾਂ ਜਿਹੜਾ ਕਹਿੰਦੇ ਨੇ ਕਿ ਖੂਨ ਦੇ ਵਿੱਚ ਹੀ ਹੈ ਕਿਸੇ ਦਾ ਕਿਸੇ ਦੀ ਮਦਦ ਕਰਨੀ, ਕਿਸੇ ਦਾ ਸਹਿਯੋਗ ਕਰਨਾ। ਕੈਮਰਾ ਪਰਸਨ ਜਸ਼ਨ ਨਾਲ ਮਨਦੀਪ ਜੋਤ, ਮਾੜੀ ਮੁਸਤਫਾ, ਬਾਘਾ ਪੁਰਾਣਾ।
ਜਦੋਂ ਅੱਗ ਲੱਗ ਗਈ ਜੀ ਆਪਣੇ ਤੇ ਪਿੰਡ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਹੋਈ ਤਾਂ ਉਹ ਪਿੰਡ ਵਾਲੇ ਸਾਰੇ ਭੈਣ ਭਰਾ ਸਾਰੇ ਭੱਜੇ ਵੀ, ਜਿੰਨਾ ਵੀ ਕੋਈ ਸਾਧਨ ਲੈ ਕੇ, ਟਰੈਕਟਰ ਲੈ ਕੇ ਆਪਦੇ, ਕੋਈ ਹਲ ਪਾਏ ਕਿਸੇ ਨੇ, ਪਿੰਡ ਦੀ ਫਾਇਰ ਬ੍ਰਿਗੇਡ ਆ ਗਈ। ਨਾਲ ਆਪਣੇ ਏਰੀਏ ਦੇ ਵਿੱਚ ਆਪਣੀਆਂ ਪੰਚਾਇਤਾਂ ਦੀਆਂ ਬਣਾਈਆਂ ਹੋਈਆਂ ਪਿੰਡਾਂ ਦੇ ਵਿੱਚ ਫਾਇਰ ਬ੍ਰਿਗੇਡਾਂ ਹੈ, ਕਲੱਬਾਂ ਦੀਆਂ ਬਣਾਈਆਂ ਹੋਈਆਂ, ਉਹ ਸਾਰੇ ਨੌਜਵਾਨ ਨਾਲ ਦੇ ਪਿੰਡਾਂ ਤੋਂ ਇਕੱਠੇ ਹੋ ਕੇ ਆ ਗਏ ਵੀ ਉਹਨਾਂ ਨੇ ਅੱਗ 'ਤੇ ਪਾਉਣਾ ਸਟਾਰਟ ਕਰਤਾ ਵੀ ਪਾਣੀ ਸੜਕ ਨਾਲ, ਅਤੇ ਉਹਦੇ ਨਾਲ ਥੋੜ੍ਹੇ ਨੁਕਸਾਨ ਵੀ ਜਿੰਨਾ ਹੋ ਘੱਟ ਤੋਂ ਘੱਟ ਹੋ ਸਕਦਾ, ਕਿਉਂਕਿ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ, ਕਾਫੀ ਜ਼ਿਆਦਾ ਏਰੀਏ ਦੇ ਵਿੱਚ ਅੱਗ ਲੱਗ ਗਈ ਆ ਅਤੇ ਸਰਕਾਰੀ ਵੀ ਆ ਗਈਆਂ ਸੀਗੀਆਂ, ਫਾਇਰ ਬ੍ਰਿਗੇਡ ਆ ਗਈਆਂ ਸੀਗੀਆਂ। ਪਿੰਡ ਨੇ ਅਤੇ ਇਲਾਕੇ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਪਿੰਡ ਨੌਜਵਾਨਾਂ ਨੇ।
ਤੇ ਹੋਰ ਬਹੁਤ ਸਾਰੀਆਂ ਇਸ ਵਾਰ ਤੁਸੀਂ ਦੇਖਿਆ ਪਹਿਲੇ ਤਿੰਨ ਦਿਨਾਂ ਦੇ ਵਿੱਚ ਮੁਕਤਸਰ ਸਾਹਿਬ ਹੋਵੇ ਤੇ ਦੂਜੇ ਪਾਸੇ ਸੰਗਰੂਰ, ਬਠਿੰਡਾ, ਖਾਸ ਤੌਰ ਤੇ ਮਾਲਵੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਅੱਗ ਲੱਗੀ ਹੈ।
ਨਹੀਂ, ਅੱਗ ਲੱਗੀ ਹੈ ਜੀ, ਹਾਂ, ਅੱਗ ਤਾਂ ਕਾਫੀ ਜ਼ਿਆਦਾ ਲੱਗੀ ਕਿਉਂਕਿ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਸਾਰੇ ਇਲਾਕਿਆਂ ਦੇ ਵਿੱਚ ਵੀ, ਜਿੱਥੇ ਵੀ ਇਲਾ ਅੱਗ ਲ- ਲੱਗ ਰਹੀ ਆ। ਅਤੇ ਪਰ ਮਤਲਬ ਕੁਦਰਤ ਆ ਇਹ ਵੀ ਇਹਦੇ ਅੱਗੇ ਜ਼ੋਰ ਕਿਸੇ ਦਾ ਨਹੀਂ ਗਾ, ਵੀ ਜਾਣ ਬੁੱਝ ਕੇ ਤਾਂ ਕੋਈ ਲਾਉਂਦਾ ਨਹੀਂ ਗਾ, ਪਰ ਵੀ ਕੁਦਰਤੀ ਤੌਰ 'ਤੇ ਪਤਾ ਨਹੀਂ ਲੱਗਦਾ ਗਾ ਵੀ ਕੀ ਕਾਰਨ ਬਣਦਾ। ਅਤੇ ਵੀ ਇੱਕ ਵੀ ਹੁਣ ਲਾਸਟ 'ਤੇ ਆ ਵੀ ਕਿਸਾਨ ਆ ਜਿਹੜਾ ਉਹ ਇੱਕ ਆਸ ਦੇ ਸਹਾਰੇ ਜੀਂਦਾ, ਵੀ ਅੱਜ ਵੀ ਮੰਨ ਲਓ ਆਪਣੀ ਛੇ ਮਹੀਨੇ ਦੀ ਅੱਜ ਤੋਂ ਮੰਨ ਲਓ ਜੇ ਸਟਾਰਟ ਕੀਤਾ ਤਾਂ ਛੇ ਮਹੀਨੇ ਅਗਲੇ ਸੋਚਦਾ ਵੀ ਯਾਰ ਵੀ ਮੈਂ ਵੀ ਆਹ ਆਪਦੇ ਪੁੱਤਾਂ ਲਈ, ਆਪਦੇ ਧੀਆਂ ਲਈ ਮੈਂ ਆਹ ਕੋਈ ਕਾਰਜ ਕਰੂੰਗਾ ਜਾਂ ਮੈਂ ਕੁਛ ਵੀ ਆਪਦਾ ਘਰ ਬਣਾਵਾਂਗੇ, ਵੀ ਉਹ ਸੌ ਕੁਛ ਸੋਚਦਾ, ਪਰ ਲਾਸਟ 'ਤੇ ਆ ਕੇ ਜਦੋਂ ਉਹਨੂੰ ਇੱਦਾਂ ਦੀ ਕੁਦਰਤੀ ਕੋਈ ਮਾਰ ਪੈ ਜਾਂਦੀ ਆ ਤਾਂ ਉਦੋਂ ਵੀ ਬਹੁਤ ਜ਼ਿਆਦਾ ਟੁੱਟ ਜਾਂਦਾ ਬੰਦਾ ਆਰਥਿਕ ਤੌਰ 'ਤੇ।
ਧੰਨਵਾਦ।